ਕਹਿੰਦੇ ਮਾਲਵੇ ਦਾ ਬ੍ਰਾਂਡਡ ਖਿਡਾਰੀ ਬਣ ਗਿਆ ਜੱਗੂ ਹਾਕਮ ਵਾਲੀਆ। ਦੇਖੋ ਕਿਵੇਂ ਲੋਕ ਫੋਟੋਆਂ ਕਰਾਉਂਦੇ।
ਤੇਰੇ ਨਾਲ ਆਪਣੀ ਫੁੱਲ ਸਪੋਰਟ ਆ ਕੈਨੇਡਾ ਦੇ ਵਿੱਚ।
ਕੌਡੀ ਨੂੰ ਬਹੁਤ ਪਿਆਰ ਕਰਦੇ ਆ ਪੰਜਾਬੀ, ਖੂਨ 'ਚ ਵਸੀ ਆ ਕੌਡੀ। ਆ ਆਪਣਾ ਜੱਗੂ ਦੇ ਫੈਨ ਮਿਲਣ ਆਏ ਆ। ਦੇਖੋ ਕੇਰਾਂ ਇੰਨਾ ਰਸ਼ ਹੁੰਦਾ, ਹੋਰ ਕੋਈ ਗੇਮ ਨਹੀਂ। ਦੇਖੋ ਕੇਰਾਂ।
ਬਾਈ, ਆਪਾਂ ਤੇਰੇ ਸਪੋਰਟ ਕਰਦੇ ਆ, ਮੈਨੂੰ ਵੀ ਨਹੀਂ ਆਪਾਂ ਜਦੋਂ ਦੇ ਕੌਡੀ ਦੇਖਣ ਲੱਗੇ ਆ, ਤੈਨੂੰ ਦੇਖਿਆ, ਤੈਨੂੰ ਦੇਖ।
ਚੱਲ ਆਇਆ, ਆਪਾਂ ਵੀ ਇੱਕ ਰਲ ਕੇ ਬਾਈ, ਇਹ ਫੋਟੋ ਕਰਾ ਲਈਏ। ਓਏ।
ਘੇਰ ਹੀ ਲਿਆ ਜੱਗੂ ਨੂੰ। ਦੇਖੋ ਕੇਰਾਂ ਕੰਨ ਤੇ ਖੂਨ ਨਿਕਲ ਰਿਹਾ ਜੱਗੂ ਦੇ।
ਬਾਈ, ਤੂੰ ਨਾ ਦਬਣਾ ਨਹੀਂ ਕਿਸੇ ਗੱਲੋਂ। ਜ਼ਬਾਨ ਚ ਆਪਣੀ ਸਾਹ ਨਹੀਂ ਲੂਗਾ, ਤੇਰਾ ਨਾਂ ਨਿਕਲੂਗਾ। ਤੂੰ ਆਪਣਾ ਫੇਵਰਟ ਪਲੇਅਰ ਹੈ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਵਿੱਕੀ, ਸਾਡੀ ਵੀ ਖਿੱਚ ਦੇ ਇੱਕ ਫੋਟੋ।
I love you, bro.